ਆਹ ਕੰਮਾਂ ਕਰਕੇ ਹੀ punjab ਬਦਨਾਮ ਆ। ਇੱਥੋਂ ਦੇ ਅਜਿਹੇ ਲੋਕਾਂ ਕਾਰਨ ਹੀ punjab ਨੂੰ ਲੋਕ ਬੁਰਾ ਭਲਾ ਕਹਿੰਦੇ ਆ, ਇਹਨਾਂ ਦੀਆਂ ਇਹਨਾਂ ਘਟੀਆ ਕਰਤੂਤਾਂ ਕਰਕੇ ਹੀ। ਤੇ ਬਾਕੀ ਤੁਸੀਂ ਵੀ ਸਾਨੂੰ ਦੱਸੋ ਕਿ ਇਹਨਾਂ ਨੂੰ, ਇਹੋ ਜਿਹੇ ਲੋਕਾਂ ਨੂੰ ਕੀ ਸਜ਼ਾ ਮਿਲਣੀ ਚਾਹੀਦੀ ਹੈ ਤੇ ਸਰਕਾਰ ਨੂੰ ਇਹਨਾਂ ਤੇ ਕੀ ਕਾਰਵਾਈ ਕਰਨੀ ਚਾਹੀਦੀ ਹੈ। ਅਸੀਂ ਤੁਹਾਨੂੰ ਇੱਕ ਅਜਿਹੀ ਵੀਡੀਓ ਦਿਖਾਉਣ ਜਾ ਰਹੇ ਹਾਂ ਕਿ ਤੁਹਾਨੂੰ ਵੀ ਵੀ ਇਹ ਜਿਹਾ ਲੱਗੂਗਾ ਵੀ ਹਾਂ ਯਾਰ, ਵੀ punjab ਦੇ ਲੋਕ ਇੰਨੇ ਕਰ ਚੁੱਕੇ ਆ ਵੀ ਇਹੋ ਜਿਹੀਆਂ ਕਰਤੂਤਾਂ ਕਰਦੇ ਆ ਇਹ। ਹਾਂਜੀ ਦੋਸਤੋ, ਮੈਂ ਲਵਪ੍ਰੀਤ ਸਿੰਘ ਤੇ ਗੁਰਸੀਤ ਸਿੰਘ Eagle Punjab news ਵੱਲੋਂ ਆਪ ਸਭ ਦਾ ਸਵਾਗਤ ਕਰਦੇ ਹਾਂ। ਅੱਜ ਤੁਹਾਨੂੰ ਅਸੀਂ ਇੱਕ ਅਜਿਹੀ ਵੀਡੀਓ ਦਿਖਾਉਣ ਜਾ ਰਹੇ ਹਾਂ ਜੋ ਕਿ ਜੈਤੋ ਦੀ ਆ। ਜੈਤੋ ਦੇ ਸਟੇਡੀਅਮ, ਜੋ ਕਿ ਮੇਨ ਗੇਟ ਵੱਜਦਾ ਸਟੇਡੀਅਮ ਦਾ, ਉੱਥੇ ਇੱਕ ਬੈਕ ਸਾਈਡ ਸਕੂਲ ਆ ਜੋ ਐਲੀਮੈਂਟਰੀ ਸਕੂਲ, ਛੋਟਾ ਬੱਚਿਆਂ ਦਾ ਸਕੂਲ ਆ। ਉੱਥੇ ਇੱਕ ਗਾਂ ਗਾਂ ਇੱਕ ਤੜਫ ਰਹੀ ਸੀਗੀ ਉਹ ਧੁੱਪ 'ਚ ਵੀ ਪੂਰੀ ਵੀ ਆਪਾਂ ਕਹਿ ਸਕਦੇ ਬੇਹੋਸ਼ ਸੀਗੀ। ਅਸੀਂ ਉੱਥੋਂ ਦੀ ਲੰਘ ਰਹੇ ਸੀ ਤੇ ਲੋਕ ਵੀ ਉੱਥੋਂ ਦੀ ਵੇਖ ਵੇਖ ਕੇ ਲੰਘ ਰਹੇ ਸੀਗੇ ਉਹਨੂੰ। ਅਸੀਂ ਉੱਥੇ ਸਕੂਲ ਵਿੱਚ ਗਏ, ਅਧਿਆਪਕਾਂ ਨਾਲ ਗੱਲਬਾਤ ਕੀਤੀ, ਅਧਿਆਪਕਾਂ ਨਾਲ ਜੋ ਵੀ ਆ, ਤੇ ਅਸੀਂ ਉੱਥੋਂ ਵੀ ਪੈਪ ਵਗੈਰਾ ਜੋੜ ਕੇ ਉਹਦੇ ਤੇ ਪਾਣੀ ਪੂਣੀ ਪਾਇਆ, ਉਹਨੂੰ ਹੋਸ਼ 'ਚ ਲਿਆਂਦਾ ਤੇ ਡਾਕਟਰਾਂ ਨੂੰ ਬੁਲਾ ਕੇ, ਡਾਕਟਰਾਂ ਨੇ ਵੀ ਸਾਡੀ ਉੱਥੇ ਵੀ ਸਰਕਾਰੀ ਅਸੀਂ ਹਸਪਤਾਲ ਗਏ, ਉੱਥੇ ਡਾਕਟਰਾਂ ਦੇ ਡੰਗਰਾਂ ਹਸਪਤਾਲ 'ਚ ਡਾਕਟਰਾਂ ਨੇ ਵੀ ਉੱਥੇ ਨਾਲ ਦੀ ਨਾਲ ਡਾਕਟਰ ਆਏ ਤੇ ਅਸੀਂ ਬਾਕੀ ਉਸੇ ਸਹਾਰਾ ਵਾਲਿਆਂ ਨੂੰ ਵੀ, ਜੋ ਵੀ ਪਸ਼ੂ ਜਿਹੜੇ ਸਹਾਰਾ ਵਾਲੇ ਆ, ਉਹਨਾਂ ਨੂੰ ਵੀ ਅਸੀਂ ਕਾਲ ਵਗੈਰਾ ਕੀਤੀ ਆ ਤੇ ਉਹ ਵੀ ਵਿਚਾਰੇ ਆਏ। ਉਹਨਾਂ ਕੋਲੇ ਮੁੱਢਲੀ ਸਹਾਇਤਾ ਨਾ ਹੋਣ ਕਰਕੇ ਸਾਨੂੰ ਉੱਥੇ ਗਊਸ਼ਾਲਾ ਜਾਣਾ ਪਿਆ ਤੇ ਗਊਸ਼ਾਲਾ ਵਿੱਚ ਵੀ ਕਰਮਚਾਰੀ ਕਈ ਆਪਦੇ ਆਪਦੇ ਕੰਮਾਂ ਤੇ ਗਏ ਹੋਏ ਸੀ, ਵੀ ਲੋੜ ਮੁਤਾਬਕ ਹੁੰਦੀ ਆ, ਕਈ ਕਈ ਹੁੰਦੀ ਆ ਕੰਮ ਵੀ ਆਪਾਂ ਨੂੰ ਜਾਣਾ ਪੈਂਦਾ ਇੱਧਰ ਉੱਧਰ। ਤੇ ਉੱਥੇ ਸਾਨੂੰ ਸਾਡੇ ਹੀ ਇੱਕ ਪੱਤਰਕਾਰ ਦੁਆਰਾ, ਗੁਰਅਸੀਸ ਸਿੰਘ ਦੁਆਰਾ ਵੀ ਟਰੈਕਟਰ ਚਲਾ ਕੇ ਉੱਥੋਂ ਦਾ ਗਊਸ਼ਾਲਾ ਦਾ ਖੁਦ ਦਾ ਟਰੈਕਟਰ ਲੈ ਕੇ ਉੱਥੋਂ ਇੱਕ ਰੇਹੜੀ ਲੈ ਕੇ ਤੇ ਉਸੇ ਗਾਂ ਨੂੰ ਗਊਸ਼ਾਲਾ ਵਿੱਚ ਛੱਡਿਆ ਗਿਆ। ਤੇ ਅਸੀਂ ਆਪਣੇ ਚੈਨਲ ਰਾਹੀਂ ਇਹ ਦੱਸਣਾ ਚਾਹੁੰਦੇ ਆ ਕਿ ਇਹ ਸੇਵਾ ਕਿਸੇ ਕਿਸੇ ਨੂੰ ਮਿਲਦੀ ਆ, ਕਿਉਂਕਿ ਲੰਗਰਾਂ ਵਿੱਚ ਵੀ ਆਪਾਂ ਸੇਵਾ ਕਰਨ ਜਾਂਦੇ ਆ ਜਾਂ ਹੋਰ ਵੀ ਕਿਤੇ ਆਪਾਂ ਸੇਵਾ ਕਰਨ ਜਾਂਦੇ ਆ, ਤੇ ਇਸ ਨੂੰ ਵੀ ਆਪਣੀ ਸੇਵਾ ਸਮਝ ਕੇ ਬਾਈ ਬਣ ਕੇ ਜ਼ਰੂਰ ਕਰਿਆ ਕਰੋ। ਕੋਈ ਕਿਤੇ ਵੀ ਕੋਈ ਵੀ ਜਾਨਵਰ ਜਾਂ ਕੁੱਤਾ ਜਾਂ ਕੋਈ ਵੀ ਬਿੱਲੀ ਕੁਛ ਵੀ ਤੁਹਾਨੂੰ ਮਿਲਦਾ, ਸੇਵਾ ਜ਼ਰੂਰ ਕਰੋ ਬਾਈ ਜੀ। ਆ ਇੱਕ ਤੁਹਾਨੂੰ ਹੋਰ ਗੱਲ ਦੱਸਣੀ ਚਾਹੁੰਦੇ ਆ ਕਿ ਇਹ ਅਸੀਂ ਆਪਣੇ ਚੈਨਲ ਦੀ ਪ੍ਰਮੋਸ਼ਨ ਵਗੈਰਾ ਜਾਂ ਕੁਝ ਵੀ ਇਸ ਤਰ੍ਹਾਂ ਦਾ ਨਹੀਂ ਕਰਨ ਜਾ ਰਹੇ। ਸਿਰਫ ਅਸੀਂ ਤੁਹਾਨੂੰ ਇਹ ਦੱਸਣਾ ਚਾਹੁੰਦੇ ਆ ਕਿ ਇਹ ਸੇਵਾ ਆਪਾਂ ਨੂੰ ਮੁੱਢ ਤੋਂ ਮਿਲੀ ਆ ਤੇ ਇਹ ਸੇਵਾ ਆਪਾਂ ਨੂੰ ਕਰਨੀ। ਵੀ ਦੱਸਣਾ ਚਾਹੁੰਦੇ ਆ ਕਿ ਜਿਹੜੇ ਲੋਕ ਇਹੋ ਜਿਹੀਆਂ ਘਟੀਆ ਹਰਕਤਾਂ ਕਰਦੇ ਆ, ਜੋ ਪਸ਼ੂਆਂ ਨੂੰ ਅਵਾਰਾ ਛੱਡਦੇ ਆ, ਜੋ ਦੁੱਧ ਛੱਡ ਜਾਂਦੇ ਆ, ਜਿਵੇਂ ਗਾਵਾਂ ਹੋ ਗਈਆਂ ਦੁੱਧ ਛੱਡ ਜਾਂਦੀਆਂ, ਤੇ ਉਹਨਾਂ ਨੂੰ ਲੋਕ ਵੀ ਐਂ ਅਵਾਰਾ ਸੜਕਾਂ ਤੇ ਛੱਡ ਦਿੰਦੇ ਆ, ਤੇ ਉਹਨਾਂ ਨੂੰ ਅਸੀਂ ਇਹ ਕਹਿਣਾ ਚਾਹੁੰਦੇ ਆ ਕਿ ਵੀ ਤੁਸੀਂ ਜਦੋਂ ਮੱਝ ਦੁੱਧ ਛੱਡਦੀ ਆ ਤੇ ਉਹਨਾਂ ਨੂੰ ਵੀ ਪਾਲਦੇ ਆ, ਉਹਨਾਂ ਨੂੰ ਮਹੀਨੇ ਮਹੀਨੇ ਦੋ ਦੋ ਮਹੀਨੇ ਚਾਰਾ ਪਾ ਕੇ ਉਹਨਾਂ ਨੂੰ ਵੀ ਪਾਲਦੇ ਆ, ਉਹਨਾਂ ਨੂੰ ਵੀ ਦੁੱਧ ਦੇ ਵੀ ਕਾਬਲ ਕਰਦੇ ਆ ਦੁੱਧ ਦੇਣ ਦੇ। ਤੇ ਜੇਕਰ ਆਪਾਂ ਗਾਵਾਂ ਦੀ ਵੀ ਉਨੀ ਸੇਵਾ ਕਰੀਏ ਜਿੰਨੀ ਆਪਾਂ ਮੱਝਾਂ ਦੀ ਕਰਦੇ ਆ, ਤੇ ਇਹ ਵੀ ਵੀ ਦੁੱਧ ਦੇਣ ਦੇ ਕਾਬਲ ਬਣ ਸਕਦੀ ਆ। ਤੇ ਬਾਕੀ ਇਹ ਵੀ ਦੱਸਣਾ ਚਾਹੁੰਦੇ ਹਾਂ ਅਸੀਂ, ਜੇਕਰ ਤੁਸੀਂ ਸਾਡੇ ਨਾਲ ਸਹਿਮਤ ਹੋ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ ਤੇ ਕਮੈਂਟ ਕਰੋ, ਤੇ ਸਰਕਾਰ ਨੂੰ ਇਹਨਾਂ ਦੇ ਖਿਲਾਫ ਜੋ ਵੀ ਅਜਿਹੇ ਕੰਮ ਕਰਦੇ ਆ, ਜੋ ਅਵਾਰਾ ਪਸ਼ੂ ਛੱਡਦੇ ਆ, ਉਹਨਾਂ ਦੇ ਖਿਲਾਫ ਵੀ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ ਹੈ, ਕਿਉਂਕਿ ਇਹਨਾਂ ਦੇ ਕਾਰਨ ਹੀ ਦੁਰਘਟਨਾਵਾਂ ਹੁੰਦੀਆਂ। ਧੰਨਵਾਦ।